ਸ਼ੁਰੂਆਤ ਤਾਂ ਸਰ ਪਹਿਲਾਂ ਅਸੀਂ 3-4 ਸਾਲ ਤੋਂ ਕਰੀਬ ਲੀਗਲ ਤਰੀਕੇ ਨਾਲ ਹੀ ਅਪਲਾਈ ਕਰ ਰਹੇ ਸੀਗੇ ਜੀ। ਉੱਥੇ ਨਹੀਂ ਗੱਲ ਬਣੀ, ਪਰ ਦੋ ਤਿੰਨ ਵਾਰ ਗਿਆ, ਰਿਫਿਊਜ਼ਲ ਵਗੈਰਾ ਆ ਗਈ ਬੱਚਿਆਂ ਦੀ, ਨਹੀਂ ਗੱਲ ਬਣੀ। ਉਹ ਤੋਂ ਬਾਅਦ ਫਿਰ ਕਿਸੇ ਨੇ ਸਾਨੂੰ ਜਿੱਦਾਂ ਦੱਸ ਪਈ ਵੀ ਚਲੋ ਇੱਕ ਏਜੰਟ ਹੈ ਤਾਂ ਉੱਥੇ ਵੀ ਤੁਸੀਂ ਟਰਾਈ ਕਰ ਲਓ। ਫਿਰ ਉਹਦੇ ਕੋਲ ਗਏ ਜੀ, ਉਹਨੇ ਵੀ ਸਾਨੂੰ ਇਹੀ ਕਿਹਾ ਵੀ ਚਲੋ ਮੈਂ ਜਿਹੜਾ ਇਹਨਾਂ ਨੂੰ ਲੀਗਲ ਤਰੀਕੇ ਨਾਲ ਹੀ ਭੇਜੂੰਗਾ ਜੀ। ਟੋਟਲ ਪੈਸਾ ਤਕਰੀਬਨ ਸਾਰਾ ਹੀ ਚਲਾ ਗਿਆ ਜੀ ਉਹਦੇ ਕੋਲ ਜੀ, ਕਰੀਬ 80 ਲੱਖ ਦੇ ਕਰੀਬ ਜੀ ਸਾਨੂੰ।
ਕਰੀਬ 80 ਲੱਖ ਚਲਾ ਗਿਆ।
ਹਾਂਜੀ ਸਰ।
ਤੇ ਬਾਅਦ ਦੇ ਵਿੱਚ ਕੋਈ ਗੱਲਬਾਤ ਹੋਈ ਉਸ ਏਜੰਟ ਨਾਲ ਵੀ ਪੈਸੇ ਇੰਨੇ ਦੇਤੇ, ਬੱਚੇ ਫਿਰ ਵਾਪਸ ਲਿਆ ਰਹੇ, ਜਦੋਂ ਇਹ ਚੀਜ਼ ਦਾ ਪਤਾ ਲੱਗਾ?
ਨਹੀਂ, ਉਹ ਤੋਂ ਬਾਅਦ ਫਿਰ ਹੁਣ ਤੱਕ ਤਾਂ ਸੰਪਰਕ ਹੋਇਆ ਨਹੀਂ ਸਾਡਾ, ਤੇ ਕੱਲ੍ਹ ਦੇ ਅਸੀਂ ਉੱਧਰ ਗਏ ਹੋਏ ਸੀਗੇ ਜੀ। ਹੁਣ ਅਜੇ ਤੱਕ ਨਾ ਕੋਈ ਫੋਨ ਨਾ ਕੋਈ ਸੰਪਰਕ ਨਹੀਂ ਅਜੇ ਤੱਕ ਤਾਂ ਹੋਇਆ ਨਹੀਂ ਸਰ।
ਪਹਿਲੀ ਬੱਚੇ ਡਿਪਰੈਸ਼ਨ 'ਚ ਜਾ ਚੁੱਕੇ ਆ, ਉਹ ਬੋਲਣ ਦੀ ਹਾਲਾਤ 'ਚ ਨਹੀਂ ਹੈਗੇ। ਇੱਕ ਨਾਲ ਦਾ ਮੁੰਡਾ ਆਇਆ ਸੀ ਸਾਡੇ ਨਾਲ, ਉਹ ਦੱਸਦਾ ਸੀ ਵੀ ਬੇੜੀਆਂ 'ਚ ਜਕੜ ਕੇ ਲਿਆਏ ਸੀ, ਇੱਕ ਘੰਟਾ ਪਹਿਲਾਂ ਬੇੜੀਆਂ ਖੋਲ੍ਹੀਆਂ ਜੀ, ਬੜੇ ਤੰਗ ਇੱਥੇ ਆਏ ਆ। ਅੱਗੇ ਆ ਕੇ ਪੁਲਿਸ ਮੁਲਾਜ਼ਮਾਂ ਨੇ ਅਸੀਂ ਇੱਥੇ ਸੇਫ ਅੱਗੇ ਪਹੁੰਚਾਏ ਆ ਜੀ।
ਪਿਛਲੇ ਦਿਨੀ ਅਮਰੀਕਾ ਤੋਂ ਭਾਰਤ ਆਉਂਦੇ ਉਹਨਾਂ ਨੌਜਵਾਨਾਂ ਦੇ ਵਿੱਚੋਂ ਇੱਕ ਨਾਮ ਗੁਰਪ੍ਰੀਤ ਸਿੰਘ ਦਾ ਹੈ, ਜੋ ਕਿ ਮੋਹਾਲੀ ਜ਼ਿਲ੍ਹੇ ਦੇ ਪਿੰਡ ਜੌਲਾਂ ਖੁਰਦ ਤੋਂ ਰਹਿਣ ਵਾਲਾ ਹੈ ਔਰ ਉਹਨਾਂ ਦੇ ਪਿਤਾ ਸਾਡੇ ਨਾਲ ਨੇ। ਤਾਂ ਜਸਵਿੰਦਰ ਜੀ, ਕਿਵੇਂ ਦੇਖਦੇ ਹੋ ਸਾਰੀ ਪ੍ਰਤੀਕਿਰਿਆ ਨੂੰ, ਸਰਕਾਰ ਦੀ ਕੀ ਭੂਮਿਕਾ ਮੰਨਦੇ ਹੋ ਔਰ ਸ਼ੁਰੂਆਤ ਕਿੱਦਾਂ ਹੋਈ, ਕਿਵੇਂ ਇਹ ਸਾਰੀ ਚੀਜ਼ਾਂ ਦੀ?
ਸ਼ੁਰੂਆਤ ਤਾਂ ਸਰ ਪਹਿਲਾਂ ਅਸੀਂ 3-4 ਸਾਲ ਤੋਂ ਕਰੀਬ ਲੀਗਲ ਤਰੀਕੇ ਨਾਲ ਹੀ ਅਪਲਾਈ ਕਰ ਰਹੇ ਸੀਗੇ ਜੀ। ਉੱਥੇ ਨਹੀਂ ਗੱਲ ਬਣੀ, ਪਰ ਦੋ ਤਿੰਨ ਵਾਰ ਗਿਆ, ਰਿਫਿਊਜ਼ਲ ਵਗੈਰਾ ਆ ਗਈ ਬੱਚਿਆਂ ਦੀ, ਨਹੀਂ ਗੱਲ ਬਣੀ। ਉਹ ਤੋਂ ਬਾਅਦ ਫਿਰ ਕਿਸੇ ਨੇ ਸਾਨੂੰ ਜਿੱਦਾਂ ਦੱਸ ਪਈ ਵੀ ਚਲੋ ਇੱਕ ਏਜੰਟ ਹੈ ਤਾਂ ਉੱਥੇ ਵੀ ਤੁਸੀਂ ਟਰਾਈ ਕਰ ਲਓ। ਫਿਰ ਉਹਦੇ ਕੋਲ ਗਏ ਜੀ, ਉਹਨੇ ਵੀ ਸਾਨੂੰ ਇਹੀ ਕਿਹਾ ਵੀ ਚਲੋ ਮੈਂ ਜਿਹੜਾ ਇਹਨਾਂ ਨੂੰ ਲੀਗਲ ਤਰੀਕੇ ਨਾਲ ਹੀ ਭੇਜੂੰਗਾ ਜੀ। ਤੇ ਹਫ਼ਤੇ
ਤੇ ਫਿਰ ਉਸ ਤੋਂ ਬਾਅਦ ਕਿਵੇਂ, ਮਤਲਬ ਜਿਵੇਂ ਲੀਗਲ ਤਰੀਕੇ ਨਾਲ ਜਿਵੇਂ ਜ਼ਿਕਰ ਕਰ ਰਹੇ ਹੋ, ਤਾਂ ਫਿਰ ਗਲਤ ਤਰੀਕੇ ਨਾਲ ਕਿਵੇਂ ਲੀਗਲ ਵੇ ਦੇ ਨਾਲ ਭੇਜਿਆ ਗਿਆ ਔਰ ਕਿੰਨਾ ਸਮਾਂ ਪਹਿਲਾਂ ਇਹ ਗਏ ਸੀਗੇ?
ਮੇਰਾ ਕਰੀਬ 9 ਮਹੀਨੇ ਪਹਿਲਾਂ ਗਏ ਸੀਗੇ ਜੀ। 9 ਮਹੀਨੇ ਪਹਿਲਾਂ ਗਏ ਸੀਗੇ ਤੇ ਪਹਿਲਾਂ ਤਾਂ ਇੱਥੋਂ ਮਤਲਬ ਗਏ ਵੀ ਬਾਈ ਏਅਰ ਹੀ ਗਏ ਆ। ਫਿਰ ਅੱਗੇ ਜਾ ਕੇ ਸਾਨੂੰ ਜਿੱਦਾਂ ਜਿੱਦਾਂ ਉਹਨਾਂ ਦੇ ਫੋਨ ਵਗੈਰਾ ਆਉਂਦੇ ਰਹੇ ਵੀ ਕਿਤੇ ਅਸੀਂ ਗੱਡੀਆਂ ਟਰੈਵਲਿੰਗ ਕਰੀ ਹੈ, ਕਿਤੇ ਮਤਲਬ ਬਾਈ ਏਅਰ ਹੀ ਗਏ ਆ।
ਤੇ ਫਿਰ ਇਹਦੇ ਵਿੱਚ ਰੂਟ ਕੀ ਰਿਹਾ? ਜਿਵੇਂ ਤੁਸੀਂ ਦੱਸ ਰਹੇ ਵੀ ਗੱਲਬਾਤ ਸ਼ੁਰੂ ਰਹੀ ਹੈ, ਕੀ ਰੂਟ ਰਿਹਾ, ਕਿੱਥੋਂ ਸ਼ੁਰੂ ਕੀਤਾ ਸੀ, ਕਿੱਧਰ ਕਿੱਧਰ ਜਾਂਦੇ ਰਹੇ, ਉਸ ਤੋਂ ਬਾਅਦ ਕਿਵੇਂ ਫਿਰ US ਤੱਕ ਪਹੁੰਚੇ ਕਰਦੇ ਕਰਾਉਂਦੇ, ਫਿਰ ਉਸ ਤੋਂ ਬਾਅਦ ਡੰਕੀ ਲਗਾ ਕੇ ਕੰਧ ਟੱਪੀ ਜਾਂ ਕਿਵੇਂ?
ਮੈਂ ਰੂਟ ਤਾਂ ਪਹਿਲਾਂ ਤਾਂ ਸਾਨੂੰ ਜਿੱਦਾਂ ਇੱਥੋਂ ਏਜੰਟ ਹੀ ਦੱਸਦਾ ਜੀ, ਮੈਂ ਇੱਥੋਂ ਇਹਨਾਂ ਨੂੰ ਦੁਬਈ ਭੇਜ ਰਿਹਾ ਜੀ। ਦੁਬਈ ਤੋਂ ਬਾਅਦ ਫਿਰ ਹੋਰ ਅਲੱਗ-ਅਲੱਗ ਕੰਟਰੀਆਂ 'ਚ ਜਿੱਦਾਂ ਜਿੱਦਾਂ ਉਹਨਾਂ ਨੇ ਸਾਨੂੰ ਫੋਨ 'ਤੇ ਦੱਸਦੇ ਰਹੇ ਵੀ ਅਸੀਂ ਇੱਥੇ, ਸਾਨੂੰ ਇੱਥੇ ਆ ਗਏ, ਅਸੀਂ ਇੱਥੇ ਆ ਗਏ। ਲਾਸਟ ਫਿਰ ਜਾ ਕੇ ਜੀ ਮੈਕਸੀਕੋ ਦੇ ਮਤਲਬ ਜਾ ਕੇ ਉੱਥੋਂ ਫਿਰ ਇਹਨਾਂ ਨੇ ਐਂਟਰ ਕੀਤਾ ਜੀ, ਉੱਥੋਂ ਕਰਾਇਆ ਸੀਗਾ ਜੀ ਇਹਨਾਂ ਨੂੰ।
ਕਿੰਨਾ ਕੁ ਸਮਾਂ ਲੱਗਾ ਇਸ ਟੋਟਲ?
ਟੋਟਲ ਸਰ ਗਿਆ ਨੂੰ ਤਾਂ ਘਰੋਂ ਤਾਂ 9 ਮਹੀਨੇ ਹੋ ਗਏ ਸੀਗੇ ਜੀ।
ਤੇ ਪਹੁੰਚੇ ਕਿੰਨੇ ਦਿਨ ਪਹਿਲਾਂ ਸੀ?
ਤੇ ਸਰ ਸਾਨੂੰ ਤਾਂ 15, ਸੌਰੀ, 5 ਫਰਵਰੀ ਨੂੰ ਫੋਨ ਆਇਆ ਸੀਗਾ ਜੀ ਵੀ ਅਸੀਂ ਇੱਦਾਂ ਇੱਦਾਂ ਚਲੇ ਗਏ ਜੀ, ਪਹੁੰਚ ਗਏ।
ਤਾਂ ਉਸ ਤੋਂ ਬਾਅਦ ਜਦੋਂ ਉੱਥੋਂ ਮੈਕਸੀਕੋ ਤੋਂ ਅੱਗੇ ਲੰਘੇ, US ਤੱਕ ਪਹੁੰਚੇ, ਤਾਂ ਫਿਰ ਪੁਲਿਸ ਦੀ ਪਕੜ 'ਚ ਕਿੱਦਾਂ ਆਏ? ਇਹ ਸਾਰੀਆਂ ਚੀਜ਼ਾਂ ਦਾ ਕਿਵੇਂ ਤੁਹਾਨੂੰ ਤੱਕ ਕੋਈ ਗੱਲਬਾਤ ਹੋਈ ਬੱਚਿਆਂ ਦੇ ਨਾਲ, ਔਰ ਅਸਲ ਦੇ ਵਿੱਚ ਨਾਲ ਪੁੱਤ ਸੀ, ਨੌ ਸੀ?
ਹਾਂਜੀ ਸਰ, ਤੁਸੀਂ ਬਾਕੀ ਤਾਂ ਮਤਲਬ ਉਹ ਤੋਂ ਬਾਅਦ ਸਾਡੀ ਗੱਲ ਨਹੀਂ ਹੋਈ ਲਾਸਟ ਦਾ, ਜਦੋਂ ਇਹ ਐਂਟਰ ਕਰੇ ਉਹ ਤੋਂ ਬਾਅਦ ਤਾਂ ਕੱਲ੍ਹ ਹੀ ਪਤਾ ਲੱਗਿਆ ਜੀ ਸਾਨੂੰ ਇਹਨਾਂ ਬਾਰੇ।
ਕੱਲ੍ਹ।
ਕਿਸੇ ਇੰਟੈਲੀਜੈਂਸ ਥਰੂ ਫੋਨ ਆਇਆ ਸੀ?
ਨਹੀਂ ਸਰ, ਮੀਡੀਆ ਰਾਹੀਂ ਪਤਾ ਲੱਗਿਆ ਜੀ, ਸੋਸ਼ਲ ਮੀਡੀਆ ਰਾਹੀਂ ਇੱਦਾਂ ਜਿੱਦਾਂ ਪੋਸਟਾਂ ਵਗੈਰਾ ਪਈਆਂ ਸੀਗੀਆਂ ਜੀ, ਵੀ ਇੱਦਾਂ ਲਿਸਟ ਵਗੈਰਾ ਆਈ ਹੈ, ਲਿਸਟ 'ਚ ਇਹਨਾਂ ਦੇ ਨਾਂ ਆਏ ਸੀਗੇ ਜੀ।
ਦੂਸਰੇ ਪਾਸੇ ਜਿਵੇਂ ਮਤਲਬ ਰੂਟ, ਮੈਂ ਫਿਰ ਤੋਂ ਸਵਾਲ ਕਰਾਂਗਾ, ਰੂਟ ਕੀ ਤੁਹਾਨੂੰ ਲੱਗਦਾ ਵੀ ਕੀ ਰੂਟ ਰਿਹਾ ਹੋਊਗਾ, ਫਿਰ ਰਾਹ ਦੇ ਵਿੱਚ ਕਿਸ ਤਰੀਕੇ ਨਾਲ ਜਾਂਦੇ ਰਹੇ ਹੋਣਗੇ, ਸਟਰਗਲ ਕਿੰਨਾ ਕੁ ਰਿਹਾ ਹੋਊਗਾ, ਕੀ ਖਾਧਾ ਪੀਤਾ, ਕੋਈ ਇਸ ਬਾਰੇ ਦੱਸਿਆ ਸੀ ਉਦੋਂ? ਕਿਉਂਕਿ ਇਹ ਰਸਤੇ ਦੇ ਵਿੱਚ ਤਾਂ ਵੈਸੇ ਵੀ ਜੋ ਹਾਲਾਤ ਬਣ ਜਾਂਦੇ ਆ, ਕਈ ਵਾਰ ਖਬਰਾਂ ਪਹਿਲਾਂ ਵੀ ਸੁਣਦੇ ਆ।
ਬਾਕੀ ਤਾਂ ਚਲੋ ਸਾਨੂੰ ਇੰਨਾ ਮਤਲਬ ਨਹੀਂ ਉਹਨਾਂ ਨੇ ਬਰੀਕੀ 'ਚ ਦੱਸਿਆ ਵੀ, ਬਾਕੀ ਜਿੱਦਾਂ ਜਿੱਦਾਂ ਫੋਨ 'ਤੇ ਦੱਸੀ ਜਾਂਦੇ ਸੀ ਵੀ ਇੱਥੇ ਇੱਦਾਂ ਅਸੀਂ ਫਲਾਣੀ ਜਗ੍ਹਾ ਪਹੁੰਚ ਗਏ, ਉੱਥੇ ਫਲਾਣੀ ਕੰਟਰੀ ਆ ਗਏ ਜੀ, ਅਤੇ ਉੱਦਾਂ ਨਾਲ ਦੀ ਨਾਲ ਫੋਨ 'ਤੇ ਸੰਪਰਕ ਹੋਈ ਜਾਂਦਾ ਜੀ, ਉਹ ਦੱਸੀ ਜਾਂਦੇ ਜੀ।
ਕੋਈ ਨਾਮ ਨੂਮ ਚੇਤਾ ਹੋਊਗਾ ਕੰਟਰੀ ਦਾ ਜਿੱਥੇ ਜਿੱਥੇ?
ਕੰਟਰੀ ਦਾ ਸਰ ਸਟਾਰਟਿੰਗ ਦਾ ਇੱਥੋਂ ਦੁਬਈ ਕਹਿ ਰਹੇ ਸੀ ਵੀ ਦੁਬਈ ਭੇਜਿਆ ਜੀ ਸਾਨੂੰ, ਫਿਰ ਉਹ ਤੋਂ ਬਾਅਦ ਅਲੱਗ ਅਲੱਗ ਕੰਟਰੀਆਂ ਇੰਟਰ ਕਰਾਉਂਦੇ ਕਰਾਉਂਦੇ ਲਾਸਟ ਜਾ ਕੇ ਮੈਕਸੀਕੋ ਤੋਂ ਇੰਟਰ ਕਰਿਆ ਜੀ, ਕਰਾਇਆ ਸੀਗਾ ਜੀ ਏਜੰਟ।
ਏਜੰਟ ਕਿੱਥੋਂ ਦਾ ਸੀ ਜਿਹਦੇ ਥਰੂ ਇਹ ਸਾਰਾ ਕੁਝ ਹੋਇਆ, ਔਰ ਦੱਸ ਪਈ ਸੀ ਕਿਸੇ ਰਿਸ਼ਤੇਦਾਰੀ ਤੋਂ ਜਾਂ ਖੁਦ ਪਹੁੰਚ ਕੀਤੀ ਸੀ ਉਦੋਂ ਤੱਕ?
ਨਹੀਂ ਸਰ, ਸਾਨੂੰ ਦੱਸ ਹੀ ਪਈ ਸੀ ਕਿਸੇ ਵੱਲੋਂ ਜੀ, ਅਸੀਂ ਨਹੀਂ ਜਾਣਦੇ ਸੀਗੇ ਇਹਨੂੰ, ਅਤੇ ਦੱਸ ਪਈ ਸੀ, ਦੱਸ ਦੇ ਮੁਤਾਬਕ ਅਸੀਂ ਉੱਥੇ ਗਏ ਸੀ, ਉਹਦੇ ਕੋਲ ਗਏ ਸੀਗੇ ਜੀ।
ਹੈ ਕਿੱਥੋਂ ਦਾ ਸੀ?
ਇਹ ਸਰ ਆਪਣੇ ਹਰਿਆਣੇ ਦਾ ਜੀ, ਅੰਬਾਲੇ ਜ਼ਿਲ੍ਹੇ ਦਾ।
ਅੰਬਾਲੇ ਦਾ।
ਹਾਂਜੀ।
ਤਾਂ ਕਿੰਨੇ ਕੁ ਪੈਸੇ ਫਿਰ ਉਦੋਂ ਦਿੱਤੇ ਸੀ ਦੋਨਾਂ ਦਾ, ਜਾਂ ਇੱਕ ਇੱਕ ਕਰਕੇ ਦਿੱਤੇ ਜਾਂ ਕਿਵੇਂ, ਜਾਂ ਤੋੜ ਤੋੜ ਕੇ ਪੈਸੇ ਦਿੱਤੇ ਸੀ ਜਾਂ ਇਕੱਠੇ ਦਿੱਤੇ ਸੀ? ਜਿਵੇਂ ਪਹਿਲਾਂ ਹੁਣ ਕਈ ਕੇਸ ਦਰਜ ਹੋ ਰਹੇ ਆ, 20 ਲੱਖ ਪਹਿਲਾਂ ਦੇਤਾ, 25 ਲੱਖ ਪਹੁੰਚਣ ਤੋਂ ਬਾਅਦ, ਇਸ ਤਰ੍ਹਾਂ।
ਉਹ ਤਾਂ ਅਲੱਗ-ਅਲੱਗ ਤਰੀਕਾਂ 'ਚ ਜਿਸ ਤਰ੍ਹਾਂ ਜਿਸ ਤਰ੍ਹਾਂ ਉਹ ਮਤਲਬ ਸਾਨੂੰ ਡਿਮਾਂਡ ਕਰੀ ਗਿਆ ਵੀ ਆਹ ਤਾਂ ਫਲਾਣੀ ਜਗ੍ਹਾ ਪਹੁੰਚ ਗਏ, ਫਲਾਣੇ ਪੈਸੇ, ਇੰਨੇ ਪੈਸੇ ਦੇ ਦਿਓ, ਇੰਨੇ ਪੈਸੇ ਦੇ ਦਿਓ, ਉਸ ਮੁਤਾਬਕ ਅਸੀਂ ਇਹਨਾਂ ਨੂੰ ਦੇਈ ਗਏ ਜੀ। ਪਰ ਪੜਾਓ ਬਾਈ ਜਿੱਦਾਂ ਜਿੱਦਾਂ ਜਦੋਂ ਮਤਲਬ ਉਹਨੂੰ ਸਾਨੂੰ ਦੱਸੀ ਗਿਆ ਜੀ, ਉਹ ਵੀ ਹੁਣ ਫਲਾਣੀ ਜਗ੍ਹਾ ਪਹੁੰਚ ਗਏ ਜੀ, ਸਾਨੂੰ ਇੰਨੇ ਪੈਸੇ ਦਿਓ, ਇੰਨੇ ਪੈਸੇ ਦਿਓ, ਉਹਦੇ ਮੁਤਾਬਕ ਦਿੰਦੇ ਰਹੇ ਜੀ।
ਟੋਟਲ ਹੁਣ ਤੱਕ ਕਿੰਨੇ ਕੁ ਦੇ ਦਿੱਤੇ ਸੀਗੇ?
ਟੋਟਲ ਪੈਸਾ ਤਕਰੀਬਨ ਸਾਰਾ ਹੀ ਚਲਾ ਗਿਆ ਜੀ ਉਹਦੇ ਕੋਲ ਜੀ, ਕਰੀਬ 80 ਲੱਖ ਦੇ ਕਰੀਬ ਜੀ ਸਾਨੂੰ।
ਕਰੀਬ 80 ਲੱਖ ਚਲਾ ਗਿਆ।
ਹਾਂਜੀ ਸਰ।
ਤੇ ਬਾਅਦ ਦੇ ਵਿੱਚ ਕੋਈ ਗੱਲਬਾਤ ਹੋਈ ਉਸ ਏਜੰਟ ਨਾਲ ਵੀ ਪੈਸੇ ਇੰਨੇ ਦੇਤੇ, ਬੱਚੇ ਫਿਰ ਵਾਪਸ ਲਿਆ ਰਹੇ, ਜਦੋਂ ਇਹ ਚੀਜ਼ ਦਾ ਪਤਾ ਲੱਗਾ?
ਨਹੀਂ, ਉਹ ਤੋਂ ਬਾਅਦ ਫਿਰ ਹੁਣ ਤੱਕ ਤਾਂ ਸੰਪਰਕ ਹੋਇਆ ਨਹੀਂ ਸਾਡਾ, ਅਤੇ ਕੱਲ੍ਹ ਦੇ ਅਸੀਂ ਉੱਧਰ ਗਏ ਹੋਏ ਸੀਗੇ ਜੀ, ਹੁਣ ਅਜੇ ਤੱਕ ਨਾ ਕੋਈ ਫੋਨ ਨਾ ਕੋਈ ਸੰਪਰਕ ਨਹੀਂ ਅਜੇ ਤੱਕ ਤਾਂ ਹੋਇਆ ਨਹੀਂ ਸਰ।
ਉਸ ਤੋਂ ਬਾਅਦ ਹੁਣ ਸਰਕਾਰ ਦੇ ਨਾਲ ਕੋਈ ਗੱਲਬਾਤ ਹੋਈ? ਕੱਲ੍ਹ ਤੁਸੀਂ ਉੱਥੇ ਅੰਮ੍ਰਿਤਸਰ ਸੀਗੇ, ਮੁੱਖ ਮੰਤਰੀ ਵੀ ਸੀ, ਕੈਬਨਿਟ ਮੰਤਰੀ ਵੀ ਸੀਗੇ ਦੋ ਉੱਥੇ।
ਨਹੀਂ ਸਰ, ਚਲੋ ਸਾਨੂੰ ਜਿੱਦਾਂ ਵੀ ਉੱਥੇ ਪਹੁੰਚੇ ਸੀਗੇ, ਮਾਨਯੋਗ ਮੰਤਰੀ ਸਾਹਿਬ ਵੀ ਪਹੁੰਚੇ ਸੀਗੇ, ਮਾਨਯੋਗ CM ਸਾਹਿਬ ਵੀ ਗਏ ਹੋਏ ਸੀਗੇ, ਵੀ ਸਾਨੂੰ ਚਲੋ ਉਹਨਾਂ ਨੇ ਵੀ ਇਹੀ ਸਿੱਧੀ ਡਾਇਰੈਕਟ ਮੁਲਾਕਾਤ ਤਾਂ ਨਹੀਂ ਹੋਈ, ਮੀਡੀਆ ਰਾਹੀਂ ਦੱਸਿਆ ਵੀ ਜੋ ਤੁਹਾਡੀ ਅਸੀਂ ਆਰਥਿਕ ਮਦਦ ਕਰਾਂਗੇ ਜੀ, ਜੋ ਤੁਹਾਡਾ ਨੁਕਸਾਨ ਹੋਇਆ ਵੀ ਅਸੀਂ ਇਹਨੂੰ ਪੂਰੀ ਕਰਨ ਦੀ ਕੋਸ਼ਿਸ਼ ਕਰਾਂਗੇ ਜੀ।
ਦੂਸਰੇ ਪਾਸੇ ਹੁਣ ਦੁਬਾਰਾ ਏਜੰਟ ਤੱਕ ਪਹੁੰਚ ਕਰੋਗੇ? ਕੋਈ ਪੁਲਿਸ ਤਣੀ ਜਾਂ ਕਹਿ ਲਈਏ ਵੀ ਸਰਕਾਰ ਵੱਲੋਂ ਕੋਈ ਇਸ ਤਰੀਕੇ ਦੀ ਮਦਦ ਮਿਲ ਸਕਦੀ ਹੈ, ਕੋਈ ਆਸ ਹੈਗੀ ਜਾਂ ਗੱਲਬਾਤ ਕਰੋਗੇ?
ਹਾਂਜੀ, ਸਾਨੂੰ ਆਸ ਤਾਂ ਹੈਗੀ ਵੀ ਚਲੋ ਜਿੱਦਾਂ ਸਾਨੂੰ ਵਿਸ਼ਵਾਸ ਦਵਾਇਆ ਵੀ ਚਲੋ ਵੀ ਜੋ ਤੁਹਾਡੀ ਅਸੀਂ ਆਰਥਿਕ ਮਦਦ ਕਰਾਂਗੇ, ਬਾਕੀ ਜੋ ਬੱਚੇ ਨੇ ਉਹਦੀ ਆਪਣੇ ਸਰ ਜੋ ਉਹਨੇ ਮਤਲਬ ਕੁਆਲੀਫਿਕੇਸ਼ਨ ਹੈ ਉਹਦੇ ਮੁਤਾਬਕ ਅਸੀਂ ਇਹਦੀ ਮਦਦ ਕਰਾਂਗੇ ਜਾਂ ਨੌਕਰੀ ਦੇਵਾਂਗੇ ਜਿਹਨੂੰ ਜੀ।
ਤੁਸੀਂ ਵੀ ਮੋਹਤਬਰ ਹੋਣ ਦੇ ਨਾਤੇ ਕੀ ਸਰਕਾਰ ਕੋਲੋਂ ਕੀ ਮੰਗ ਕਰਦੇ ਹੋ, ਕੀ ਇਨਸਾਫ ਚਾਹੁੰਦੇ ਹੋ, ਕਿਉਂਕਿ ਬੱਚੇ ਤਾਂ ਪਿੰਡ ਦੇ ਹੀ ਸੀਗੇ ਫਿਰ?
ਇਹਨਾਂ ਦਾ ਪਰਿਵਾਰ ਦੇਖੋ ਜੀ, ਆਰਥਿਕ ਤੰਗੀ ਦੇ ਵਿੱਚ ਪਹਿਲਾਂ ਹੀ ਫਸ ਚੁੱਕਿਆ 80 ਲੱਖ ਲੱਗ ਕੇ ਜੀ। ਅਸੀਂ ਤਾਂ ਭਗਵੰਤ ਮਾਨ ਸਰਕਾਰ ਤੋਂ ਹੀ ਮੰਗ ਕਰਦੇ ਹਾਂ ਜੀ, ਇਹਨਾਂ ਤੋਂ ਨੌਕਰੀ ਦੀ ਮੰਗ ਕਰਦੇ ਹਾਂ ਵੀ ਇਹਨਾਂ ਦਾ ਗੁਜ਼ਾਰਾ ਚੱਲ ਸਕੇ। ਪਹਿਲੀ ਬੱਚੇ ਡਿਪਰੈਸ਼ਨ 'ਚ ਜਾ ਚੁੱਕੇ ਆ, ਉਹ ਬੋਲਣ ਦੀ ਹਾਲਾਤ 'ਚ ਨਹੀਂ ਹੈਗੇ। ਇੱਕ ਨਾਲ ਦਾ ਮੁੰਡਾ ਆਇਆ ਸੀ ਸਾਡੇ ਨਾਲ, ਉਹ ਦੱਸਦਾ ਸੀ ਵੀ ਬੇੜੀਆਂ 'ਚ ਜਕੜ ਕੇ ਲਿਆਏ ਸੀ, ਇੱਕ ਘੰਟਾ ਪਹਿਲਾਂ ਬੇੜੀਆਂ ਖੁੱਲੀਆਂ ਜੀ, ਬੜੇ ਤੰਗ ਇੱਥੇ ਆਏ ਆ। ਅੱਗੇ ਆ ਕੇ ਪੁਲਿਸ ਮੁਲਾਜ਼ਮਾਂ ਨੇ ਅਸੀਂ ਇੱਥੇ ਸੇਫ ਅੱਗੇ ਪਹੁੰਚਾਏ ਆ ਜੀ। ਇੱਥੇ ਦਾ ਪੁਲਿਸ ਦਾ ਧੰਨਵਾਦ ਹੈ, ਉਹਨਾਂ ਨੇ ਬੱਚੇ ਸੇਫ ਪਹੁੰਚਾਏ ਆ ਜੀ ਨਾਲ ਲੈ ਕੇ।
ਤਾਂ ਫਿਰ ਤੁਸੀਂ ਜਿਵੇਂ ਕੱਲ ਉੱਥੇ ਗਏ ਸੀਗੇ, ਉਸ ਤੋਂ ਬਾਅਦ ਨਾਲ ਤੁਸੀਂ ਆਪ ਹੀ ਆਏ ਸੀ ਜਾਂ ਪੁਲਿਸ ਦੇ ਗੱਡੀ ਦੇ ਵਿੱਚ ਹੀ ਇੱਥੋਂ ਤੱਕ ਪਹੁੰਚਾਇਆ ਗਿਆ ਤੁਹਾਨੂੰ?
ਉਹਨਾਂ ਨੂੰ ਬੱਚਿਆਂ ਨੂੰ ਪੁਲਿਸ ਦੀ ਗੱਡੀ 'ਚ ਹੀ ਪਹੁੰਚਾਇਆ ਗਿਆ ਇੱਥੇ। ਅਸੀਂ ਤਾਂ ਉੱਥੇ ਗਏ ਸੀ, ਸਾਡੇ ਹੈਂਡਓਵਰ ਨਹੀਂ ਕੀਤਾ ਸੀ ਉਹਨੇ, ਅਸੀਂ ਨਾਲ ਨਾਲ ਪਿੱਛੇ ਪਿੱਛੇ ਆਏ ਸੀ ਫਿਰ।
ਤਾਂ ਫਿਰ ਕਿਸ ਤਰੀਕੇ ਦਾ, ਕਿਉਂਕਿ ਬੱਚੇ ਇੰਨੇ ਪੈਸੇ ਲੈ ਕੇ ਜਾਂਦੇ, ਜਸਵਿੰਦਰ ਜੀ, ਇੰਨਾ ਪੈਸਾ ਲਾ ਕੇ ਲਾਉਣ ਦੇ ਬਾਵਜੂਦ ਵੀ ਬੱਚਿਆਂ ਨੂੰ ਵਾਪਸ ਹੁਣ ਬੇੜੀਆਂ 'ਚ ਜਕੜ ਕੇ ਲੈ ਜਾਂਦਾ ਹੈ, ਕਿਵੇਂ ਦੇਖਦੇ ਹੋ ਕਿ as a father, being a father, ਕੀ ਪ੍ਰਤੀਕਿਰਿਆ ਹੈ?
ਇਹ ਤਾਂ ਸਰ ਅਸੀਂ ਚਲੋ ਇਹੀ ਮੰਗ ਕਰਦੇ ਹਾਂ ਵੀ ਚਲੋ ਚਲੇ ਉਹ ਜਿਹੜੇ ਮਰਜ਼ੀ ਚਲੋ ਤਰੀਕੇ ਨਾਲ ਚਲੇ ਗਏ, ਵੀ ਚਲੋ ਉਹਨਾਂ ਨੂੰ ਜਿਹੜੇ ਇੱਧਰ ਆਏ ਉਹਨਾਂ ਨੂੰ ਉਹ ਸਭ ਮਤਲਬ ਸਹੀ ਤਰੀਕੇ ਨਾਲ ਹੀ ਲੈਣਾ ਚਾਹੀਦਾ ਸੀ ਜੀ।
ਤੁਹਾਨੂੰ ਲੱਗਦਾ ਵੀ ਗੁੰਮਰਾਹ ਕਰਨ ਦੀ ਕੋਸ਼ਿਸ਼ ਕੀਤੀ ਹੈ ਤੁਹਾਨੂੰ ਵੀ ਏਜੰਟ ਥਰੂ?
ਸਾਨੂੰ ਹਾਂ, ਸਾਨੂੰ ਚਲੋ ਏਜੰਟ ਨੇ ਸਾਨੂੰ ਗੁੰਮਰਾਹ ਕੀਤਾ ਹੀ ਹੈ ਸਰ। ਜੇ ਉਹਨਾਂ ਨੇ ਸਾਨੂੰ ਪਹਿਲਾਂ ਸਹੀ ਪ੍ਰੋਸੈਸ ਦੱਸਿਆ ਹੁੰਦਾ ਸੀ, ਫਿਰ ਇਹ ਕਦਮ ਚੱਕਣਾ ਹੀ ਨਹੀਂ ਸੀਗਾ ਜੀ ਇਹ।
ਤਾਂ ਹਾਲਾਂਕਿ ਪਰਿਵਾਰ ਦੇ ਨਾਲ ਜਿਸ ਤਰੀਕੇ ਦੇ ਹਾਲਾਤ ਬਣੇ, ਕਿਉਂਕਿ ਜਿੱਥੇ ਇੱਕ ਪਾਸੇ ਜ਼ਿਕਰ ਕਰ ਲਈਏ ਤਾਂ ਹੁਣ ਬਿਹਤਰ ਭਵਿੱਖ ਦੀ ਆਸ ਦੇ ਵਿੱਚ ਤਮਾਮ ਇਹ ਨੌਜਵਾਨ ਮੁੰਡੇ ਕੁੜੀਆਂ ਬਾਹਰ ਦਾ ਰਸਤਾ ਚੁਣਦੇ ਨੇ, ਪਰ ਹਾਲਤ ਜਿਹੜੀ ਹੈ ਉਹ ਕਿਸ ਕਦਰ ਬਣ ਜਾਂਦੀ ਹੈ, ਕਿਉਂਕਿ ਹੁਣ ਸੂਬੇ ਦੀ ਸਰਕਾਰ ਵੀ ਜਿਹੜੀ ਹੈ ਫਿਲਹਾਲ ਅਜਿਹਾ ਹੱਥ ਫੜਨ ਦੇ ਵਿੱਚ ਅਸਮਰੱਥ ਨਜ਼ਰ ਆਉਂਦੀ ਹੈ। ਕੇਵਲ ਖਾਨਾ ਪੂਰਤੀ ਕਰਨਾ ਵੀ ਏਅਰਪੋਰਟ ਤੇ ਪਹੁੰਚ ਕੇ ਅਸੀਂ ਤੁਹਾਨੂੰ ਰਿਸੀਵ ਕਰਨ ਪਹੁੰਚੇ ਹਾਂ, ਲੇਕਿਨ ਅਜਿਹਾ ਕੋਈ ਮਾਮਲਾ, ਕਿਉਂਕਿ ਪਹਿਲਾਂ ਵੀ 119 ਭਾਰਤੀ ਜਿਹੜੇ ਨੇ ਉਹ ਪੰਜਾਬ ਪਹੁੰਚੇ ਹੈ, ਜਿਨ੍ਹਾਂ ਨੂੰ ਅਮਰੀਕਾ ਤੋਂ ਭੇਜਿਆ ਗਿਆ, ਜਿਨ੍ਹਾਂ ਦੇ 33 ਲਗਭਗ ਜਿਹੜੇ ਉਹ ਪੰਜਾਬੀ ਸੀਗੇ, ਤਾਂ ਹੁਣ 67 ਪੰਜਾਬੀ ਸੀ। ਤਾਂ ਪਿਛਲੇ ਦਿਨਾਂ ਦੇ ਵਿੱਚ ਪੰਜਾਬ ਸਰਕਾਰ ਦੀ ਕੀ ਕਾਰਗੁਜ਼ਾਰੀ ਰਹੀ ਹੈ ਔਰ ਹੁਣ ਫਿਰ ਤੋਂ 67 ਪੰਜਾਬੀ ਜਿਹੜੇ ਆਏ ਨੇ ਉਹਨਾਂ ਪ੍ਰਤੀ ਕੀ ਕਾਰਗੁਜ਼ਾਰੀ ਜਿਹੜੀ ਹੈ, ਕੇਵਲ ਖਾਨਾ ਪੂਰਤੀ ਕਰਕੇ ਹੀ ਇਸੇ ਤਰੀਕੇ ਦੇ ਨਾਲ ਏਅਰਪੋਰਟ ਦੇ ਉੱਤੇ ਕੀਤੀ ਜਾਣੀ ਜਾਂ ਕੋਈ ਹੋਰ ਗੱਲਬਾਤ ਨਿਕਲੇਗੀ, ਕੋਈ ਮੁੜ ਵਸੇਬੇ ਦਾ ਕਾਰਨ ਜਿਹੜਾ ਹੈ ਜਾਂ ਰੁਜ਼ਗਾਰ ਦੇ ਕਾਰਨ ਜਿਹੜੇ ਨੇ ਉਹ ਪੰਜਾਬ ਸਰਕਾਰ ਬਣੇਗੀ, ਇਹ ਦੇਖਣਾ ਹੋਵੇਗਾ। ਕੈਮਰਾ ਪਰਸਨ ਧਨੰਜੇ ਸ਼ਰਮਾ ਦੇ ਨਾਲ ਮਨਜੋਤ ਸਿੰਘ ਕੰਗ, PTC news, Mohali.